ਸੋਸ਼ਲ ਮੀਡੀਆ ਤੇ ਇਹ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਦੋ ਨੌਜਵਾਨਾਂ ਨੂੰ ਪਿੰਡ ਦੇ ਲੋਕ ਘੇਰ ਕੇ ਬੈਠੇ ਨੇ। ਆਰੋਪ ਇਹ ਲੱਗ ਰਹੇ ਨੇ ਕਿ ਇਹ ਨੌਜਵਾਨਾਂ ਨੇ ਲੜਕੀਆਂ ਨੂੰ ਛੇੜਿਆ ਸੀ ਤੇ ਲੜਕੀਆਂ ਨੂੰ ਛੇੜਨ ਦੀ ਇਹ ਲਗਾਤਾਰ ਕੋਸ਼ਿਸ਼ ਕਰ ਰਹੇ ਸੀ। ਉਸ ਤੋਂ ਬਾਅਦ ਵੀ ਸਮਝਾਇਆ ਗਿਆ ਪਰ ਨਹੀਂ ਸਮਝੇ ਤੇ ਆਖਿਰਕਾਰ ਅੱਕੇ ਪਿੰਡ ਵਾਲਿਆਂ ਨੇ ਇਹਨਾਂ ਨੌਜਵਾਨਾਂ ਨੂੰ ਬੰਧਕ ਬਣਾ ਲਿਆ, ਆਪਣੇ ਕੋਲ ਬਿਠਾ ਲਿਆ, ਇਹਨਾਂ ਦੀ ਚੰਗੀ ਛਿੱਤਰ ਪਰੇਡ ਕੀਤੀ ਹੈ। ਇਹ ਐਸੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤੇ ਉਸ ਤੋਂ ਬਾਅਦ ਵੀ ਜਦੋਂ ਇਹਨਾਂ ਤੋਂ ਮਾਫੀ ਮੰਗਵਾਈ, ਇਹਨਾਂ ਨੇ ਮਾਫੀ ਮੰਗੀ, ਕਬੂਲਨਾਮਾ ਮੰਗ ਕੀਤਾ ਕਿ ਹਾਂ ਇਹ ਗਲਤ ਕੰਮ ਕਰਦੇ ਸੀ, ਲੜਕੀਆਂ ਨੂੰ ਛੇੜਦੇ ਸੀ, ਤੇ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਹਨਾਂ ਦੇ ਸਿਰ ਮੁੰਨ ਦਿੱਤੇ। ਹਾਲਾਂਕਿ ਅਸੀਂ ਤੁਹਾਨੂੰ ਉਹ ਤਸਵੀਰਾਂ ਨਹੀਂ ਦਿਖਾ ਰਹੇ, ਲੇਕਿਨ ਇਹਨਾਂ ਨੂੰ ਪੂਰੇ ਤਰੀਕੇ ਨਾਲ ਰੋਡੇ ਕਰ ਦਿੱਤਾ ਗਿਆ ਤੇ ਇਹਨਾਂ ਦੇ ਵਾਲ ਹੁਣ ਸੜਕ ਦੇ ਉੱਤੇ ਬਿਖਰੇ ਪਏ ਸੀ। ਤੇ ਤਸਵੀਰਾਂ ਇਹ Fazilka ਦੇ ਬਿਲਕੁਲ ਇੱਕ ਨਜ਼ਦੀਕਲਾ ਪਿੰਡ ਹੈ, ਪਿੰਡ ਜੰਡਵਾਲਾ ਹਨੂਵੰਤਾ, ਉੱਥੇ ਦੀਆਂ ਇਹ ਤਸਵੀਰਾਂ ਨੇ। ਅਸੀਂ ਥੋੜੀਆਂ ਜਿਹੀਆਂ ਇਹ ਤੁਹਾਨੂੰ ਤਸਵੀਰਾਂ ਧੁੰਦਲੀਆਂ ਕਰਕੇ ਦਿਖਾ ਰਹੇ ਹਾਂ ਕਿਉਂਕਿ ਇਹ ਬਾਹਲੀਆਂ ਸ਼ੋਭਾ ਨਹੀਂ ਦਿੰਦੀਆਂ, ਨਾ ਹੀ ਜੋ ਇਹਨਾਂ ਨੌਜਵਾਨਾਂ ਨੇ ਕੰਮ ਕੀਤਾ ਉਹ ਸ਼ੋਭਾ ਦਿੰਦਾ ਸੀ। ਤੇ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ, ਇਹਨਾਂ ਦੇ ਨਾਲ ਧੱਕਾ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਵਾਲ ਵੱਢ ਦਿੱਤੇ ਗਏ ਨੇ, ਇਹਨਾਂ ਦੇ ਸਿਰ ਮੁੰਨ ਦਿੱਤੇ ਗਏ ਨੇ, ਇਹ ਦੱਸਣ ਨੂੰ ਕਿ ਠੀਕ ਹੈ ਤੁਸੀਂ ਜੋ ਕੀਤਾ ਬੜਾ ਮਾੜਾ ਕੀਤਾ, ਹੁਣ ਤੁਹਾਨੂੰ ਉਹਦੀ ਸਜ਼ਾ ਭੁਗਤਣੀ ਪਵੇਗੀ। ਤੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਸਿਰ ਮੁੰਨ ਦਿੱਤੇ ਗਏ ਤੇ ਉਸ ਤੋਂ ਬਾਅਦ ਇਹਨਾਂ ਦੇ ਜੋ ਨੌਜਵਾਨ ਨੇ ਇਹਨਾਂ ਦੀ ਪੰਚਾਇਤ ਨੂੰ ਇਹ ਗੱਲ ਦੱਸੀ ਗਈ। ਉਸ ਤੋਂ ਬਾਅਦ ਜਿਹੜੇ ਪਿੰਡ ਦੇ ਵਿੱਚ ਇਹਨਾਂ ਦਾ ਕੁਟਾਪਾ ਕੀਤਾ ਗਿਆ ਤੇ ਸਿਰ ਮੁੰਨਿਆ ਗਿਆ, ਉੱਥੇ ਦੀ ਵੀ ਪੰਚਾਇਤ ਨੂੰ ਦੱਸੀ ਗਈ ਤੇ ਆਖਿਰਕਾਰ ਦੋਵੇਂ ਹੀ ਪੰਚਾਇਤਾਂ ਨੇ ਆਪਸ ਵਿੱਚ ਰਾਬਤਾ ਕਾਇਮ ਕੀਤਾ, ਦੋਵੇਂ ਪਿੰਡ ਵਾਸੀਆਂ ਨੇ ਆਪਸ ਵਿੱਚ ਰਾਬਤਾ ਕਾਇਮ ਕੀਤਾ ਸਰਬਸੰਮਤੀ ਦੇ ਨਾਲ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਬੇਇੱਜ਼ਤ ਕਰਨ ਤੋਂ ਬਾਅਦ, ਜਲਾਲਤ ਕਰਨ ਤੋਂ ਬਾਅਦ ਇਹਨਾਂ ਨੂੰ ਵਾਪਸ ਤੋਰ ਦਿੱਤਾ ਗਿਆ। ਹਾਲਾਂਕਿ ਮਾਮਲਾ ਪੁਲਿਸ ਦੇ ਕੋਲ ਵੀ ਚਲਾ ਗਿਆ, ਥਾਣੇ ਦੇ ਵਿੱਚ ਚਲਾ ਗਿਆ। ਇਸ ਮਾਮਲੇ ਦੇ ਵਿੱਚ ਹਲੇ ਨਾ ਤਾਂ ਪਰਿਵਾਰਕ ਮੈਂਬਰਾਂ ਦਾ ਕੋਈ ਪੱਖ ਸਾਹਮਣੇ ਆਇਆ ਤੇ ਨਾ ਹੀ ਹਲੇ ਕੋਈ ਪੁਲਿਸ ਪ੍ਰਸ਼ਾਸਨ ਦਾ ਪੱਖ ਸਾਹਮਣੇ ਆਇਆ। ਪਰ ਜਿਵੇਂ ਹੀ ਇਸ ਵੀਡੀਓ ਦੇ ਉੱਤੇ ਕੋਈ ਪਰਿਵਾਰਕ ਮੈਂਬਰ ਬੋਲੇਗਾ ਜਾਂ ਫਿਰ ਪੁਲਿਸ ਕੋਈ ਬਿਆਨ ਦੇਵੇਗੀ, ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਹੋਵੇਗੀ ਕਿ ਛੇਤੀ ਤੋਂ ਛੇਤੀ ਉਹ ਤੁਹਾਨੂੰ ਤਸਵੀਰਾਂ ਦਿਖਾਈਏ। ਪਰ ਗਲਤ ਕੰਮਾਂ ਦਾ ਕਿਸ ਤਰੀਕੇ ਨਾਲ ਗਲਤ ਹੀ ਨਤੀਜਾ ਆਉਂਦਾ, ਉਹਦੀ ਇੱਕ ਜੀਂਦਾ ਜਾਗਦਾ ਉਦਾਹਰਨ ਇਸ ਵਕਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਿਉਂ? ਕਿਉਂਕਿ ਜੇਕਰ ਤੁਸੀਂ ਇਸ ਤਰੀਕੇ ਦੀ ਹੁੱਲੜਬਾਜ਼ੀ ਕਰੋਗੇ, ਫੂਹੜਬਾਜ਼ੀ ਕਰੋਗੇ ਤੇ ਲੜਕੀਆਂ ਨੂੰ ਛੇੜੋਗੇ ਤਾਂ ਇਹ ਬੜਾ ਹੀ ਗਲਤ ਮੈਸੇਜ ਸਮਾਜ ਦੇ ਵਿੱਚ ਜਾਂਦਾ ਹੈ। ਤੇ ਉਹੀ ਜਿਹੜਾ ਗਲਤ ਮੈਸੇਜ ਸਮਾਜ ਦੇ ਵਿੱਚ ਜਾ ਰਿਹਾ ਸੀ ਤਾਂ ਕਿਸ ਤਰੀਕੇ ਦੇ ਨਾਲ ਫਿਰ ਪਿੰਡ ਵਾਸੀਆਂ ਨੇ ਆਪਣੇ ਹਿਸਾਬ ਦੇ ਨਾਲ ਇਹਨਾਂ ਨੂੰ ਸਮਝਾਇਆ, ਕਿਉਂਕਿ ਪਹਿਲਾਂ ਤਾਂ ਇਹ ਪਿਆਰ ਦੇ ਨਾਲ ਨਹੀਂ ਸਮਝ ਰਹੇ ਸੀ। ਤੇ ਹਾਲਾਂਕਿ ਹਲੇ ਇਹ ਆਰੋਪ ਨੇ ਸਿੱਧ ਨਹੀਂ ਹੋਏ, ਪੁਲਿਸ ਮਾਮਲੇ ਦੇ ਵਿੱਚ ਕੀ ਜਾਂਚ ਕਰਕੇ ਕੀ ਰਿਐਕਸ਼ਨ ਦਿੰਦੀ ਹੈ ਇਹ ਗੱਲ ਬਾਅਦ ਵਿੱਚ ਹੋਵੇਗੀ। ਤਾਂ Fazilka ਦੇ ਪਿੰਡ ਵਿੱਚ ਅਣਮਨੁੱਖੀ ਕਾਰੇ ਦਾ ਮਾਮਲਾ ਸਾਹਮਣੇ ਆਇਆ ਹੈ। ਭੀੜ ਨੇ ਮੁੰਡਿਆਂ ਦਾ ਸਿਰ ਮੁੰਨ ਦਿੱਤਾ, ਕੁੜੀਆਂ ਨਾਲ ਬਦਤਮੀਜ਼ੀ ਕਰਨ ਦੇ ਦੋਸ਼ ਲੱਗੇ ਨੇ ਇਹਨਾਂ ਨੌਜਵਾਨਾਂ ਦੇ ਉੱਤੇ। ਮੁੰਡਿਆਂ ਨੂੰ ਚੁੱਕ ਕੇ ਲਿਆਂਦਾ ਗਿਆ ਪਿੰਡ ਅਤੇ ਬਾਅਦ ਵਿੱਚ ਮਾਫੀ ਵੀ ਮੰਗਵਾਈ ਗਈ ਹੈ ਤੇ ਉਹ ਪੂਰੇ ਘਟਨਾਕ੍ਰਮ ਦੀ ਵੀਡੀਓ ਬਣਾਈ ਗਈ ਜੋ ਕਿ ਹੁਣ ਵਾਇਰਲ ਹੋ ਰਹੀ ਹੈ। ਜਾਣਕਾਰੀ ਦੇ ਮੁਤਾਬਕ ਇਹ ਹੈਰਾਨ ਕਰਨ ਵਾਲਾ ਮਾਮਲਾ ਪਿੰਡ ਜੰਡਵਾਲਾ ਹਨੂਵੰਤਾ ਦਾ ਹੈ। ਭੀੜ ਵਿੱਚ ਹੱਥ ਜੋੜ ਕੇ ਮਾਫੀ ਮੰਗਣ ਵਾਲੇ ਨੌਜਵਾਨ ਨੇੜਲੇ ਪਿੰਡ ਦੇ ਹੀ ਦੱਸੇ ਜਾ ਰਹੇ ਨੇ ਅਤੇ ਇਲਜ਼ਾਮ ਨੇ ਕਿ ਇਹ ਮੁੰਡੇ ਪਿੰਡ ਦੀਆਂ ਕੁੜੀਆਂ ਦੇ ਨਾਲ ਛੇੜਖਾਨੀ ਕਰਦੇ ਸੀ। ਕੁੜੀਆਂ ਨੇ ਪਰਿਵਾਰ ਨੂੰ ਦੱਸਿਆ ਤੇ ਫਿਰ ਪਰਿਵਾਰਕ ਮੈਂਬਰਾਂ ਨੇ ਮੁੰਡਿਆਂ ਨੂੰ ਉਹਨਾਂ ਦੇ ਪਿੰਡ ਤੋਂ ਚੁੱਕ ਕੇ ਆਪਣੇ ਪਿੰਡ ਲਿਆਏ ਤੇ ਉਸ ਤੋਂ ਬਾਅਦ ਛਿੱਤਰ ਪਰੇਡ ਕਰ ਦਿੱਤੀ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਇਹਨਾਂ ਨੂੰ ਸਜ਼ਾ ਦਿੱਤੀ ਗਈ ਕਿ ਸਿਰ ਦੇ ਵਾਲ ਮੁੰਨ ਦਿੱਤੇ ਗਏ ਤੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਪਿੰਡ ਦੇ ਸਰਪੰਚ ਨਾਲ ਫੋਨ ਤੇ ਗੱਲਬਾਤ ਹੋਈ ਤਾਂ ਸਰਪੰਚ ਨੇ ਘਟਨਾ ਦੀ ਪੁਸ਼ਟੀ ਕੀਤੀ ਹੈ ਅਤੇ ਦੱਸਿਆ ਕਿ ਭੀੜ ਵੱਲੋਂ ਮੁੰਡਿਆਂ ਦੇ ਨਾਲ ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਦੇ ਕੋਲ ਲਿਜਾਇਆ ਗਿਆ ਸੀ ਅਤੇ ਉਹਨਾਂ ਮੁੰਡਿਆਂ ਦੇ ਪਿੰਡ ਦੇ ਮੋਤਬਰ ਵਿਅਕਤੀਆਂ ਨੂੰ ਬੁਲਾ ਕੇ ਮੁੰਡੇ ਉਹਨਾਂ ਦੇ ਹਵਾਲੇ ਕਰ ਦਿੱਤੇ ਗਏ। ਸਰਪੰਚ ਨੇ ਕਿਹਾ ਕਿ ਉਹਨਾਂ ਕੋਲ ਮੁੰਡੇ ਲੈ ਕੇ ਆਏ, ਬਾਅਦ ਵਿੱਚ ਭੀੜ ਨੇ ਕੀ ਕੀਤਾ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਇਸ ਸੰਬੰਧੀ ਦੋਵਾਂ ਧਿਰਾਂ ਤੋਂ ਰਾਜ਼ੀਨਾਮਾ ਲਿਖਾ ਕੇ ਸੰਬੰਧਿਤ ਥਾਣੇ ਦੇ ਵਿੱਚ ਦਰਖਾਸਤ ਦੇ ਦਿੱਤੀ ਗਈ ਹੈ ਤੇ ਉਹਦੀਆਂ ਹੀ ਹੁਣ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੰਡਵਾਲਾ ਹਨੂਵੰਤਾ ਦੀਆਂ ਇਹ ਤਸਵੀਰਾਂ ਨੇ ਤੇ ਉੱਥੇ ਮੁੰਡੇ ਜੋ ਕਿ ਗਲਤ ਕੰਮ ਕਰਦੇ ਸੀ, ਲੜਕੀਆਂ ਨੂੰ ਛੇੜਦੇ ਸੀ ਤੇ ਪਿੰਡ ਵਾਸੀਆਂ ਨੇ ਮੁੰਡੇ ਚੱਕ ਲਏ ਉਹਨਾਂ ਦੇ ਪਿੰਡੋਂ, ਆਪਣੇ ਪਿੰਡ ਲੈ ਆਏ ਤੇ ਉਸ ਤੋਂ ਬਾਅਦ ਛਿੱਤਰਾਂ ਦੀ ਪਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਤੋਂ ਮਾਫੀ ਮੰਗਵਾਈ ਗਈ, ਸਿਰ ਮੁੰਡਵਾਇਆ ਗਿਆ ਤੇ ਜਲਾਲਤ ਕੀਤੀ ਗਈ, ਬੇਇੱਜ਼ਤ ਕੀਤਾ ਗਿਆ ਔਰ ਸਮਝਾਇਆ ਗਿਆ ਕਿ ਹਲੇ ਤਾਂ ਇਹ ਸਿਰਫ ਟ੍ਰੇਲਰ ਹੈ, ਜੇਕਰ ਤੁਸੀਂ ਨਹੀਂ ਸੁਧਰੋਗੇ ਤਾਂ ਫਿਰ ਜੋ ਆਪਣੇ ਤੌਰ ਦੇ ਉੱਤੇ ਪਿੰਡ ਵਾਸੀ ਕਾਰਵਾਈ ਕਰਨਗੇ ਉਹ ਵੱਖਰੀ ਹੈ, ਪੁਲਿਸ ਪ੍ਰਸ਼ਾਸਨ ਕਰੇਗਾ ਉਹ ਵੱਖਰੀ ਹੋਵੇਗੀ। ਸਮਾਂ ਹੈ ਕਿ ਸੁਧਰ ਜਾਓ। ਤਾਂ ਤਸਵੀਰਾਂ ਤੁਹਾਨੂੰ ਇਹ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਇਹ ਲਗਾਤਾਰ ਇਹ ਤਸਵੀਰਾਂ ਇਸ ਵਕਤ ਸੋਸ਼ਲ ਮੀਡੀਆ ਤੇ ਬੜੀਆਂ ਵਾਇਰਲ ਹੋ ਰਹੀਆਂ ਨੇ। ਜੰਡਵਾਲਾ ਹਨੂਵੰਤਾ ਦੀਆਂ ਇਹ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਸਜ਼ਾ ਦਿੱਤੀ ਗਈ ਹੈ ਔਰ ਇਹਨਾਂ ਦਾ ਆਰੋਪ ਦੋਸ਼ ਇਹਨਾਂ ਦੇ ਉੱਤੇ ਲੱਗਿਆ ਕਿ ਲੜਕੀਆਂ ਦੇ ਨਾਲ ਛੇੜਖਾਨੀ ਕਰਦੇ ਸੀ। ਕੁੜੀਆਂ ਦੇ ਨਾਲ ਛੇੜਖਾਨੀ ਕਰਨ ਦਾ ਹੁਣ ਇਹਨਾਂ ਨੂੰ ਗੰਭੀਰ ਨਤੀਜੇ ਭੁਗਤਣੇ ਪਏ ਨੇ। ਸ਼ਾਇਦ ਹੋ ਸਕਦਾ ਕਿ ਜੇਕਰ ਇਹਨਾਂ ਨੇ ਉਹ ਗੁਨਾਹ ਕੀਤਾ ਹੋਇਆ ਤੇ ਜਿਹੜੀ ਗੁਨਾਹ ਦੀ ਸਜ਼ਾ ਇਹਨਾਂ ਨੂੰ ਮਿਲੀ ਹੈ, ਹੁਣ ਸਾਰੀ ਉਮਰ ਤਾਂ ਉਮਰ ਇਹਨਾਂ ਨੂੰ ਆਪਣੇ ਤੇ ਪਛਤਾਵਾ ਹੋਵੇਗਾ ਕਿ ਇਹਨਾਂ ਨੇ ਕੀ ਕੀਤਾ ਔਰ ਰਹਿੰਦੀ ਦੁਨੀਆ ਤੱਕ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਉਸੇ ਤਰੀਕੇ ਨਾਲ ਘੁੰਮਦੀ ਰਹੇਗੀ ਤੇ ਇਹਨਾਂ ਨੂੰ ਇਹਨਾਂ ਦੇ ਮੁੰਡਿਆਂ ਵੱਲੋਂ ਕੀਤੇ ਗਏ ਪਾਪ ਯਾਦ ਕਰਵਾਉਂਦੀ ਰਹੇਗੀ।
कैमरा चेक करो भाई जी, छोरी कितनी
राहुल ठाकरे।
क्यों बाप को कहना मैं तेरा सागर है तन ठा कोनी।
एक मिनट, छोड़ ला रहा है और बटू स्टार्टिंग कर बात ही नहीं। हेलो, हाँ आठा यहाँ करे बंदा ले रखे, आजा आजा आजा, तुम फिर बताऊं। बता कौन कौन
सारी बता बात।
राहुल ठाकर।
इतना फोन रोकिया किन की ना सपना रोकी किंग ये सपना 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 रोकी था यार इन बिरणी ने तो कौन रोकी?
हाँ। है। हाँ। हाँ। इन मैं को रोकी भाई।
मोटरसाइकिल कण रोक्यो?
हाँ, मोटरसाइकिल बन रोक्यो।
तेरा नाम है?
मोटरसाइकिल कौन रोक्यो? मेरी बात सुन।
रुक, भी नाम की है पहले तेरा बोलो, क्या नाम है?
राहुल ठाकुर।
ठीक है, फिर इन क्या रोकी छोरे ने रुको
तै नहीं, मेरी बात सुनो, नहीं उतर के क्या बतलावांगा, उतर के ता वाटर बॉक्स में देखियो कौन देखियो, कोई आदमी है कोनी, पहले बता।
तै ये क्या बतलावांगा?